ਵੱਖੋ ਵੱਖੋ ਪਾਰਟੀਆਂ ਦੇ ਆਪੋ ਆਪਣੇ ਇੱਥੇ ਸਮਰਥਕ ਖੜੇ ਆ, ਗੱਲਬਾਤ ਕਰਾਂਗੇ ਆਪਾਂ। ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ, ਉਹ ਲੋਕ ਨੇ ਇੱਥੇ ਮੌਜੂਦ ਨੇ, ਉਹਨਾਂ ਨੇ ਪ੍ਰਚਾਰ ਕੀਤਾ ਹੋਇਆ ਸੀ। ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਨੇ ਸੀ?
ਵਧੀਆ ਜੀ, ਹਾਲ ਬਹੁਤ ਵਧੀਆ।
ਕਿਵੇਂ ਹੋ ਅੱਜ ਫਿਰ? ਗਿਣਤੀ ਹੈ ਜੀ?
ਹਾਂਜੀ ਹਾਂਜੀ, ਅੱਜ ਗਿਣਤੀ ਹੈ ਜੀ।
ਕਿਹੜੀ ਪਾਰਟੀ ਵੱਲੋਂ?
ਇਹ ਆਜ਼ਾਦ ਉਮੀਦਵਾਰ ਜੀ ਸੁਖਪ੍ਰੀਤ ਸਿੰਘ ਰਾਮਿਆਣਾ ਜੈਤੋ ਤਹਿਸੀਲ 'ਚ ਕੰਮ ਕਰਦੇ ਆ ਉਹ ਰਾਮਿਆਣਾ ਜ਼ੋਨ ਤੋਂ, ਰਾਮਿਆਣਾ ਤੇ ਖੱਚਣਾ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਵਜੋਂ ਆਜ਼ਾਦ ਚੋਣ ਲੜ ਰਹੇ ਸੀ ਤੇ ਅੱਜ ਹੁਣ ਗਿਣਤੀ ਹੋ ਰਹੀ ਹੈ ਜੀ।
ਜੀ, ਜੀ। ਜੀ। ਹੂੰ ਕਿਵੇਂ ਲੱਗਦਾ?
ਬਹੁਤ ਵਧੀਆ ਲੱਗ ਰਿਹਾ, ਵਧੀਆ ਤਜਰਬਾ ਰਿਹਾ ਸਾਡਾ ਤੇ ਪਿੰਡ ਵਾਸੀਆਂ ਵੱਲੋਂ ਤੇ ਖੱਚਣਾ ਦੇ ਨਗਰ ਵੱਲੋਂ <clears throat> ਬਹੁਤ ਵਧੀਆ ਰਿਸਪਾਂਸ ਮਿਲਿਆ, ਹੌਸਲਾ ਮਿਲਿਆ, ਹਿੰਮਤ ਮਿਲੀ।
ਹੂੰ ਹੂੰ ਹੂੰ
ਸ਼ੁਰੂਆਤ ਕੀਤੀ ਹੈ, ਬਾਕੀ ਵਾਹਿਗੁਰੂ ਭਲੀ ਕਰੇਗਾ।
ਕਿਵੇਂ ਲੱਗਦਾ, ਕਿੰਨੀਆਂ ਕੁ ਵੋਟਾਂ ਪੈ ਜਾਣਗੀਆਂ ਜਾਂ ਐ ਲੱਗਦਾ ਵੀ ਜਿੱਤਾਂਗੇ ਪੱਕਾ?
ਨਹੀਂ, ਸਾਡੇ ਵੱਲੋਂ ਉੱਠਦਾ ਤਾਂ ਹਰ ਕੋਈ ਜਿੱਤਣ ਵਾਸਤੇ ਉੱਠਦਾ, ਪਰ ਅਸੀਂ ਘਰ ਘਰ ਜਾ ਕੇ ਸਾਰੇ ਆਪਣੇ ਨਗਰ ਵਾਸੀਆਂ ਤੋਂ ਬੇਨਤੀ ਕੀਤੀ ਸੀ ਹਨਾ, ਨਿਮਰਤਾ ਸਹਿਤ ਉਹਨਾਂ ਤੋਂ ਬਿਨਾਂ ਕਿਸੇ ਦਬਾਅ ਲਾਲਚ ਦੇ ਉਹਨਾਂ ਤੋਂ ਵੋਟਾਂ ਦੀ ਮੰਗ ਕੀਤੀ ਸੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਪਿੰਡ ਵਾਸੀਆਂ ਨੇ ਸਾਨੂੰ ਪੂਰਾ ਸਹਿਯੋਗ ਕੀਤਾ। ਬਾਕੀ ਜੋ ਵੀ ਜਿੱਤੂਗਾ ਪਿੰਡ ਦਾ ਵੀ ਜਿੱਤੂਗਾ, ਉਹ ਵੀ ਆਪਣੇ ਪਿੰਡ ਦੇ ਹੀ ਹੈ ਨਾ।
ਜੀ।
ਜੋ ਵੀ ਫੈਸਲਾ ਹੋਊਗਾ ਜਨਤਾ ਦਾ ਸਿਰ ਮੱਥੇ ਹੋਊਗਾ।
ਜੀ, ਗੱਲਬਾਤ ਕਰਾਂਗੇ, ਵੀਰ ਇੱਥੇ ਮੌਜੂਦ ਆ। ਹਾਂਜੀ ਬਾਈ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਜੀ ਜੀ, ਕਿਹੜੀ ਪਾਰਟੀ ਵੱਲੋਂ ਆਏ ਹੋ ਫਿਰ?
ਕਾਂਗਰਸ ਪਾਰਟੀ ਵੱਲੋਂ ਬਲਾਕ ਚੈਨਾ।
ਚੈਨਾ ਤੇ ਬਲਾਕ ਸੰਮਤੀ।
ਬਲਾਕ ਸੰਮਤੀ ਜੀ।
ਕੌਣ ਉੱਠੇ ਸੀ?
ਮੇਰੀ ਮਿਸਿਜ ਉੱਠੇ ਸੀ।
ਤੁਹਾਡੇ ਮਿਸਿਸ ਸੀ?
ਹਾਂਜੀ, ਅੰਦਰ ਗਏ, ਹਾਂਜੀ ਹਾਂਜੀ।
ਅੰਦਰ ਗਏ ਅੱਜ ਗਿਣਤੀ? ਤੇ ਕਿੰਨੇ ਕੁ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ?
ਅੰਦਰ ਜੀ ਇੱਕ ਤਾਂ ਕੈਂਡੀਡੇਟ ਤਾਂ ਜਾਣ ਦਿੰਦੇ ਆ ਤੇ ਇੱਕ ਉਹਨਾਂ ਦਾ ਪੋਲਿੰਗ ਕਾਊਂਟਿੰਗ ਏਜੰਟ ਜੀ।
ਜੀ, ਕਿਸੇ ਨੂੰ ਵੀ ਬਿਠਾ ਦਿਓ?
ਹਾਂ, ਕਿਸੇ ਨੂੰ ਵੀ ਬਿਠਾ ਦਿਓ ਜੀ।
ਉਹ ਜਾਣ ਦਿੱਤਾ ਜਾਊ?
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ, ਕਿਵੇਂ ਪ੍ਰਬੰਧ ਲੱਗਦੀ ਆ, ਠੀਕ ਹੈ?
ਪ੍ਰਬੰਧ ਜੀ, ਪ੍ਰਬੰਧ ਠੀਕ ਹੈ। ਵੈਸੇ ਪਤਾ ਕੀ ਹੈ ਜੀ, ਵੀ ਕੋਈ ਵੀ ਬੰਦਾ ਇਹ ਕਹਿੰਦੇ ਵੀ ਰਾਜਨੀਤੀ ਰਾਜਨੀਤੀ ਹੈ, ਰਾਜਨੀਤੀ ਨੂੰ ਰਾਜਨੀਤੀ 'ਚ ਰਹਿਣਾ ਚਾਹੀਦਾ ਹੈ ਨਾ, ਆਪਣਾ ਉਹਨੂੰ ਦੂਜੂ ਨੂੰ ਲੈਣਾ ਨਹੀਂ ਚਾਹੀਦਾ। ਉਹ ਵੀ ਜਿਵੇਂ ਅੰਦਰ ਆ, ਹੁਣ ਅੰਦਰ ਆਪਾਂ ਨੂੰ ਐਮਐਲਏ ਸਾਹਿਬ ਵੀ ਅੰਦਰ ਗਏ, ਚੇਅਰਮੈਨ ਸਾਹਿਬ ਵੀ ਅੰਦਰ ਗਏ, ਠੀਕ ਹੈ। ਬਾਕੀ ਇੱਥੇ ਜਨਤਾ ਨੇ ਵੋਟਾਂ ਪਾਈਆਂ, ਜਨਤਾ ਨੇ ਵੋਟਾਂ ਪਾ ਕੇ ਸਾਰਿਆਂ ਨੂੰ ਉਹ ਕੀਤਾ ਵੀ, ਪਰ ਉਹ ਵਿੱਚ ਐਮਐਲਏ ਦਾ ਉੱਥੇ ਕੀ ਰੋਲ? ਇੱਥੇ ਨਾ ਤਾਂ ਕੋਈ ਐਮਐਲਏ ਕਾਂਗਰਸ ਦਾ ਕੋਈ ਆਇਆ, ਠੀਕ ਆ, ਨਾ ਕੋਈ ਅਕਾਲੀ ਦਲ ਦਾ ਆਇਆ, ਠੀਕ ਆ। ਆਪ ਵਾਲਾ ਐਮਐਲਏ ਇੱਥੇ ਅਨਮੋਲਕ ਜੀ ਇੱਥੇ ਅੰਦ- ਅੰਦਰ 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 ਗਏ ਸੀ, ਗਿਣਤੀ 'ਚ ਨਹੀਂ ਪਤਾ, ਅੰਦਰ ਗਏ ਸੀ, ਠੀਕ ਹੈ, ਇਹ ਨਹੀਂ ਪਤਾ ਆਪਾਂ ਨੂੰ।
ਅੰਦਰ ਬੈਠੇ ਗਿਣਤੀ? ਗਏ ਸੀ।
ਹਾਂ, ਤੇ ਪਰ ਜੋ ਦੇਖੋ ਜੋ ਕੁਝ ਹੋਊਗਾ ਵਾਹਿਗੁਰੂ ਦੀ ਕਿਰਪਾ ਉਹ ਕਰੂਗਾ ਮਹਾਰਾਜ।
ਠੀਕ ਹੈ।
ਪਰ ਇੰਨਾ ਵੀ ਸਾਨੂੰ ਐ ਧੱਕਾ ਨਾ ਹੋਵੇ, ਉਹ ਜਿੱਤਾਂਗੇ।
ਤੇ ਤੁਹਾਡੇ ਲੀਡਰ ਕਿਉਂ ਨਹੀਂ ਪਹੁੰਚੇ ਫਿਰ ਇੱਥੇ?
ਕੀ ਪਤਾ ਜੀ, ਕੀ ਪਤਾ ਜੀ। ਜੇ ਮੰਨ ਕੇ ਚਲੋ ਹਲਕਾ ਇੰਚਾਰਜ ਇੱਥੇ ਕਾ- ਕਾਂਗਰਸ ਦੇ ਹਲਕਾ ਇੰਚਾਰਜ ਆ, ਤਿੰਨ ਤਿੰਨ ਚਾਰ ਚਾਰ ਬਣੇ ਫਿਰਦੇ ਆ, ਹੁਣ ਇੱਥੇ ਕੋਈ ਵੀ ਨਹੀਂ ਪਹੁੰਚਿਆ।
ਅੱਛਾ, ਤੇ-
ਉਹਨਾਂ ਦਾ ਸੁਬਾਹ ਫਰਜ਼ ਬਣਦਾ ਸੀ ਨਾ ਇੱਥੇ ਪਹੁੰਚਣ ਦਾ ਜੀ।
ਹੂੰ ਤੇ ਫਿਰ ਜਿਹੜੇ ਤੁਹਾਡੇ ਵਰਗੇ ਪ੍ਰਚਾਰਕ ਆ, ਜਿਹੜੇ ਸਮਰਥਕ ਆ, ਜਿਨ੍ਹਾਂ ਨੂੰ ਭਮੱਕੜ ਵੀ ਕਹਿ ਦਿੰਦੇ ਆ, ਫਿਰ ਉਹ ਵਿਚਾਰੇ ਇੱਕ ਦੂਜੇ ਲੜਾਈਆਂ ਪਾਈ ਜਾਂਦੇ ਆ।
ਤੇ ਫਿਰ ਉਹ ਸਾਡਾ ਦਿਲ ਟੁੱਟਦਾ ਨਾ, ਹੁਣ ਸਾਨੂੰ ਲ- ਲੱਗਦਾ ਵੀ ਹਾਂ ਅਸੀਂ ਇਕੱਲੇ ਰਹਿ ਗਏ, ਠੀਕ ਹੈ, ਵੀ ਇੱਥੇ ਉਹ ਕੋਈ ਨਹੀਂ ਪਹੁੰਚਿਆ। ਪਹੁੰਚਣ ਦਾ ਫਰਜ਼ ਬਣਦਾ ਸੀ ਉਹਨਾਂ ਦਾ, ਗੱਲਬਾਤ ਕਰਨੀ ਸੀ ਭਾਈ ਇਹ ਵੀ ਇੱਥੇ ਆਪਾਂ ਕਿਉਂ ਉਹ ਆਈਏ, ਵੀ ਤੁਸੀਂ ਕਿਉਂ ਆਏ ਆ ਵੀ ਆਪ ਦੇ ਸਾਰੇ ਇੱਥੇ ਫਿਰਦੇ ਹੀ ਆ ਤੇ ਨਾ ਕਾਂਗਰਸ ਦਾ ਨਾ ਕੋਈ ਅਕਾਲੀਆਂ ਦਾ, ਕੋਈ ਨਹੀਂ ਬੋਲਦਾ।
ਹੂੰ ਹੂੰ
ਬਸ ਠੀਕ ਹੈ, ਜੋ ਕੁਝ ਹੋ ਜਾਂਦਾ ਠੀਕ ਹੈ ਬਸ।
ਹੂੰ ਅ, ਪਹਿਲਾਂ ਬੜੀਆਂ ਬੜਕਾਂ ਮਾਰਦੇ ਸੀ ਵੀ ਜਿੱਤਾਂਗੇ ਜਿੱਤਾਂਗੇ ਜੀ, ਤੇ ਹੁਣ ਕਿਉਂ ਨਹੀਂ ਆ ਰਹੇ ਫਿਰ?
ਹਾਂਜੀ, ਇਹੀ ਗੱਲ ਹੈ। ਹਾਂਜੀ, ਵੋਟਾਂ ਲੋਕਾਂ ਨੇ ਲੋਕਾਂ ਨੇ ਸੰਯੋਗ ਬਹੁਤ ਦਿੱਤਾ, ਬਹੁਤ ਦਿੱਤਾ ਲੋਕਾਂ ਨੇ ਸੰਯੋਗ, ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪਈਆਂ।
ਹੂੰ ਤੇ ਟਾਈਮ ਸਮਾਂ ਨੌਂ ਵਜੇ ਦਾ ਸਮਾਂ ਹੋ ਗਿਆ ਸੀ। ਹੂੰ
ਪਰ ਗੱਲ ਹੈਗੀ ਹੈਗੀ ਗਿਣਤੀ ਤੇ, ਹੁਣ ਗਿਣਤੀ ਦੇ ਵਿੱਚ ਘਪਲਾ ਹੀ ਹੋਗਾ ਤੇ ਫਿਰ ਵੋਟਾਂ ਪਾਈਆਂ ਦਾ ਕੀ ਫਾਇਦਾ ਹੋਊਗਾ?
ਹੂੰ ਤੁਹਾਨੂੰ ਲੱਗਦਾ ਕਿ ਇਹ ਆਪਸ ਵਿੱਚ ਅ, ਮਿਲ ਜੁਲ ਜਾਂਦੇ ਆ? ਇਹ ਵੀ ਲੋਕ ਕਹਿੰਦੇ ਵੀ ਆਪਸ ਵਿੱਚ ਮਿਲੇ ਜੁਲੇ ਰਹਿੰਦੇ ਆ, ਤੁਹਾਡੇ ਵਰਗੇ ਲੋਕਾਂ ਨੂੰ ਲੜਾਈ ਜਾਂਦੀ ਹੈ ਇਹ।
ਹੁਣ ਕੀ ਕਹਿ ਸਕਦੇ ਜੀ, ਕੀ ਕਹਿ ਸਕਦੇ ਹਾਂ?
ਹੂੰ
ਹੁਣ ਅਸੀਂ ਤਾਂ ਇੱਥੇ ਜਿਵੇਂ ਮੰਨ ਇਕੱਲੇ ਕੈਂਡੀਡੇਟ ਖੜੇ ਆ, ਕੋਈ ਬੰਦਾ ਮੇਨ ਬੰਦਾ ਹੋਵੇ, ਉਹਦੀ ਜ਼ਿੰਮੇਵਾਰੀ ਹੋਵੇ ਭਾਈ ਹਾਂ ਭਾਈ ਆਪਣੇ ਇੰਨੇ ਬੰਦੇ ਆ। ਹੁਣ ਬਾਰਾਂ ਬਾਰਾਂ ਬੰਦੇ ਵਾੜੇ ਆ, ਕਾਂਗਰਸ ਦੇ ਬਾਰਾਂ ਬੰਦੇ, ਕਾਂ ਦੂਜੇ ਬਾਰਾਂ ਬੰਦੇ।
ਜੀ।
ਕੱਲ੍ਹ ਇੱਥੇ ਕਾਂਗਰਸ ਤੇ ਅਕਾਲੀ ਦਲ ਵਾਲੇ ਸਾਰੇ ਸੀਗੇ ਜਾਂ ਆਜ਼ਾਦ ਉਮੀਦਵਾਰ ਵੀ ਜਿਹੜੇ ਇੱਥੇ ਕਾਗਜ਼ ਭਰਦੇ ਫਿਰਦੇ, ਫਾਰਮ ਭਰਦੇ ਫਿਰਦੇ, ਆਪ ਦਾ ਕੋਈ ਬੰਦਾ ਹੀ ਨਹੀਂ ਸੀਗਾ।
ਹੂੰ ਹੂੰ
ਕੀ ਗੱਲ, ਉਹਨਾਂ ਦਾ ਕੋਈ ਉਹਨਾਂ ਨੇ ਕਾ- ਕਾ- ਕਾਰਡ ਨਹੀਂ ਬਣਾਏ ਅੰਦਰ ਬੈਠਣ ਦੇ, ਪੋਲ ਏਜੰਟਾਂ ਵਾਸਤੇ ਬਣਾਏ ਨਹੀਂ ਕਾਰਡ ਵੀ ਬਣਾਉਣੇ ਜਿਹੜੇ, ਕੋਈ ਬੰਦਾ ਨਹੀਂ ਸੀਗਾ।
ਹੂੰ ਹੂੰ ਜੀ, ਤਾਂ ਗੱਲਬਾਤ ਕਰਾਂਗੇ, ਹੋਰ ਵੀ ਲੋਕ ਮੌਜੂਦ ਹੈ ਇੱਥੇ, ਪੁੱਛਾਂਗੇ ਬਾਈਆਂ ਨੂੰ। ਹਾਂਜੀ ਬਾਈ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ।
ਜੀ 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 ਅਹ ਕੀ ਹਾਲਾਤ ਲੱਗ ਰਹੇ ਆ ਤੁਹਾਨੂੰ, ਮੌਜੂਦਾ ਹਾਲਾਤ ਕੀ ਨੇ?
ਵਧੀਆ ਜੀ, ਕੇਰਾਂ ਤਾਂ ਹਜੇ ਠੀਕ ਠਾਕ ਆ, ਰਸ਼ ਵੀ ਆ ਰਿਹਾ, ਗੱਡੀਆਂ ਆ ਰਹੀਆਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਹੂੰ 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 ਕਿਹੜੀ ਪਾਰਟੀ ਤੋਂ ਜੀ?
ਹਾਂਜੀ ਬਾਈ ਜੀ, ਆਪਣੀ ਕੋਈ ਪਾਰਟੀ ਨਹੀਂ, ਸਾਰੇ ਆਪਣੇ ਮਿੱਤਰ ਹੀ ਆ।
ਹੂੰ
ਸਾਰੇ ਵਧੀਆ, ਆਪਾਂ ਸੱਚ ਤੇ ਪਹਿਰਾ ਦੇਣਾ, ਨਜਾਇਜ਼ ਕਿਸੇ ਨੂੰ ਕਹਿਣਾ ਨਹੀਂ, ਇਹ ਗੱਲ ਹੈ ਜੀ।
ਹੂੰ ਹੂੰ ਲੱਗਦਾ ਕੌਣ ਬਾਜੀ ਮਾਰ ਸਕਦਾ?
ਇਹ ਤਾਂ ਜੀ ਹੁਣ ਸਮਾਂ ਹੀ ਦੱਸੂਗਾ, ਥੋੜ੍ਹੇ ਚਿਰ ਲਈ ਇੰਤਜ਼ਾਰ ਕਰਨ ਦੀ ਲੋੜ ਹੈ, ਤੁਹਾਡੇ ਸਾਹਮਣੇ ਆ ਜਾਣਾ।
ਹੂੰ ਹਾਂਜੀ, ਕੀ ਹਾਲ ਚਾਲ ਨੇ?
ਠੀਕ ਹੈ, ਠੀਕ ਹੈ।
ਕਿਵੇਂ ਠੀਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਕਿਵੇਂ ਫਿਰ ਆਏ ਹੋ? ਪ੍ਰਚਾਰ ਕੀਤਾ ਸੀ ਨਾ ਵੋਟਾਂ ਲਈ, ਇਸ ਕਰਕੇ ਪਹੁੰਚੇ ਹੋ ਅੱਜ।
ਹਾਂ ਹਾਂ, ਵਧੀਆ, ਹਾਂਜੀ।
ਤੇ ਗੱਲਬਾਤ ਕਰਾਂਗੇ, ਹੋਰ ਵੀ ਵੀਰ ਮੌਜੂਦ ਹੈ ਇੱਥੇ, ਪੁੱਛਾਂਗੇ, ਸਿਆਣੇ ਉਮਰ ਦੇ ਬਜ਼ੁਰਗ ਨੇ ਮੌਜੂਦ ਨੇ ਇੱਥੇ, ਤਜਰਬਾ ਵੀ ਹੈ, ਗੱਲਬਾਤ ਕਰਾਂਗੇ।
ਹਾਂਜੀ।
ਬਾਪੂ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਕਿਵੇਂ ਅੱਜ ਠੰਡ ਹੈ ਫਿਰ ਹਨਾ?
ਠੰਡ ਤਾਂ ਹੈਗੀ, ਪਰ ਵੋਟਾਂ ਵਾਲੇ ਠੰਡ ਨਹੀਂ ਲੱਗਣ ਦਿੰਦੇ ਜੀ।
ਹੂੰ
ਵੋਟਾਂ ਦਾ ਹੌਸਲਾ ਹੀ ਇੰਨਾ ਹੁੰਦਾ ਹੈ।
ਹੌਸਲਾ ਹੀ ਇੰਨਾ ਹੁੰਦਾ।
ਹਾਂ
ਕਿਵੇਂ ਠੰਡ ਠੁੰਡ ਲੈ ਜੂਗੀ ਮਾੜਾ ਮੋਟਾ ਜਦੋਂ ਬੋਲਬਾਲਾ ਜਾਂ ਸ਼ੁਰੂ ਹੋ ਗਿਆ ਵੀ ਭਾਈ ਇਹਦੀ ਇੰਨੀਆਂ ਗਿ- ਗਿਣਤੀ ਚ ਵੋਟਾਂ ਆ ਗਈਆਂ ਜੀ?
ਹਾਂ ਲਓ। ਹਾਂਜੀ, ਉਹ ਹਰ ਬੰਦਾ ਜਿੱਤਣ ਵਾਸਤੇ ਖੜਾ ਹੁੰਦਾ ਜੀ, ਤੇ ਅਸੀਂ ਕਹਿੰਦੇ ਜਿਹੜੀ ਗਿਣਤੀ ਆ ਉਹ ਗਿਣਤੀ ਵਧੀਆ ਹੋ ਜਾਏ, ਉਹਦੇ ਕੋਈ ਘਪਲਾਬਾਜ਼ੀ ਨਾ ਹੋਵੇ।
ਜੀ। ਹੂੰ
ਤੇ ਲੋਕਾਂ ਨੇ ਸਹਿਯੋਗ ਦਿੱਤਾ ਜੀ। ਜਿਵੇਂ ਆਉਣ ਵਾਲੀ ਜਿਹੜੀ ਸਰਕਾਰ ਹੈ, ਲੋਕਾਂ ਦੇ ਮੂੰਹੋਂ ਵੀ ਇਹੀ ਕਹਿੰਦੇ ਵੀ ਕਾਂਗਰਸ ਦੀ ਸਰਕਾਰ ਆਉਣੀ ਹੈ।
ਹੂੰ ਹੂੰ
ਕਾਂਗਰਸ ਦੇ ਉਮੀਦਵਾਰਾਂ ਨੂੰ ਬਹੁਤ ਲੋਕਾਂ ਨੇ ਜਿਹੜਾ ਸਹਿਯੋਗ ਵੀ ਦਿੱਤਾ, ਵੋਟ ਵੀ ਪਾਈ ਹੈ। ਪਰ ਜਿਹੜਾ ਇੱਥੇ ਜੇ ਫੈਸਲਾ ਸਹੀ ਹੋ ਜਾਵੇ ਤਾਂ ਜੇ ਝਾੜੂ ਵਾਲੇ ਜਿਵੇਂ ਅੱਗੇ ਕਰਦੇ ਜੇ ਉਵੇਂ ਕਰੀ, ਫਿਰ ਤਾਂ ਝਾੜੂ ਵਾਲੇ ਨੇ ਜਿੱਤਣੇ ਜਿੱਤਣਾ।
ਹੂੰ
ਜਿਵੇਂ ਐਮਐਲਏ ਸਾਹਿਬ ਜਾ ਕੇ ਪਿੰਡਾਂ 'ਚ ਇਹ ਰੋਹ ਵੀ ਮਾਰਦੇ ਰਹੇ ਆ, ਸਾਡਾ ਸਰਪੰਚ ਖੜਾ ਤੇ ਇਹ ਸਰਪੰਚ, ਇਹ ਅਸੀਂ ਸਰਪੰਚ ਬਣਾ ਦੇਣਾ।
ਹੂੰ ਹੂੰ
ਤੇ ਜਿਵੇਂ ਹੁਣ ਉਹ ਬਾਈ ਜੀ ਦੱਸਦੇ ਵੀ ਐਮਐਲਏ ਸਾਹਿਬ ਆਪਣੇ ਇੱਥੋਂ ਦੇ ਮੋੜ ਇਹ ਅੰਦਰ ਵੀ ਬੈਠੇ ਆ, ਤੇ ਹੋ ਸਕਦਾ ਵੀ ਇਹਨਾਂ ਦੀ ਸਰਕਾਰ ਹੈ ਤੇ ਜਿਹੜੇ ਹਰ ਕੋਈ ਮੁਲਾਜ਼ਮ ਹੈ ਉਹਦੇ ਸਰਕਾਰ ਉਹਦੇ ਹੱਥ ਪਿੱਛੇ ਹੈ, ਘੁੱਟ ਕੇ ਬੰਨ੍ਹ ਦਿੰਦੀ ਹੈ।
ਹੂੰ ਹੂੰ
ਤੇ ਜਿੰਨਾ ਚਿਰ ਸਰਕਾਰ ਆ, ਜਿਹੜੇ ਮੁਲਾਜ਼ਮ ਆ ਉਹ ਸਰਕਾਰ ਦੇ ਹੁੰਦੇ ਆ।
ਹੂੰ
ਪਰ ਜਿਹੜੇ ਵੋਟਰ ਆ, ਵੋਟਰਾਂ ਨੇ ਸਹਿਯੋਗ ਦਿੱਤਾ ਦੂਜੀਆਂ ਪਾਰਟੀਆਂ ਨੂੰ। ਜਿਵੇਂ ਕਿ ਇਹਨਾਂ ਤੋਂ ਚਾਰ ਸਾਲ ਇਹਨਾਂ ਦੀ ਜਿਹੜੀ ਸਰਕਾਰ ਸੀਗੀ, ਕੋਈ ਪਿੰਡਾਂ 'ਚ ਕੰਮਕਾਰ ਨਹੀਂ ਹੋਏਗੇ ਤੇ ਲੋਕ ਇਹਨਾਂ ਦੇ ਵਿਰੁੱਧ ਹੈ। ਪਰ ਹੁਣ ਸਰਕਾਰ ਦੀ ਮਰਜ਼ੀ ਹੈ ਜੀ, ਇਹ ਧੱਕੇ ਨਾਲ ਜੇ ਜਿੱਤ ਜਾਣ ਤਾਂ ਜਿੱਤ- ਜਿੱਤ ਜਾਣ, ਪਰ ਇਹਨਾਂ ਦੀ ਜਿੱਤ ਹੈ ਨਹੀਂ ਗੀ ਐਤਕੀ।
ਹੂੰ ਤਾਂ ਤੁਸੀਂ ਕਹਿੰਦੇ ਹੋ ਐਮਐਲਏ ਮੋਲਕ ਇੱਥੇ ਗੇੜਾ ਮਾਰ ਕੇ ਗਿਆ, ਬਾਈ ਜੀ ਵੀ ਦੱਸ ਰਹੇ ਸੀ, ਲੋਕ ਵੀ ਦੱਸ ਰਹੇ, ਪਰ ਤੁਹਾਡੇ ਹਲਕਾ ਇੰਚਾਰਜ ਕਿਉਂ ਨਹੀਂ ਆਏ ਇੱਥੇ?
ਹਾਂ।
ਤੁਹਾਡੇ ਹਲਕਾ ਇੰਚਾਰਜ ਪਹੁੰਚੇ ਇੱਥੇ, ਗੱਲਬਾਤ ਹੋਈ ਹੈ ਤੁਹਾਡੇ ਨਾਲ, ਮਿਲੇ ਤੁਹਾਨੂੰ ਆ ਕੇ? ਤੁਸੀਂ ਤਾਂ ਠੰਡ ਜਾ ਕੇ ਖੜੇ ਹੋ।
ਨਹੀਂ, ਸਾਡੇ ਸਾਡੇ ਕੋਲੇ ਤਾਂ ਇੱਥੇ ਕੋਈ ਨਹੀਂ ਆਇਆ ਜੀ।
ਹੂੰ
ਅਸੀਂ ਸਾਡਾ ਢਿੱਲਵਾਂ ਕਲਾਂ ਤੋਂ ਜਿਹੜਾ ਸੀਗਾ ਤਲਵੀਰ ਸਿੰਘ ਢਿੱਲੋਂ ਆ ਜੀ, ਪਹਿਲਾਂ ਸਾਬਕਾ ਆ, ਸਾਬਕਾ ਸਰਪੰਚ ਸੀਗੇ, ਅਸੀਂ ਉਹਦੇ ਨਾਲ ਉਹਦੇ ਦੇ ਤੁਰੇ ਫਿਰਦੇ ਆਂ ਤੇ ਅੱਜ ਅਸੀਂ ਤਾਂ ਉਹਦੇ ਨਾਲ ਅੱਜ ਵੀ ਖੜੇ ਆਂ ਤੇ ਕੱਲ ਨੂੰ ਵੀ ਖੜਾਂਗੇ। ਤੇ ਪਰ ਉਹ ਜੋ ਹਲਕਾ ਇੰਚਾਰਜ ਦੀ ਡਿਊਟੀ ਹੈ, ਉਹ ਉਹਨੂੰ ਪਤਾ ਜੀ ਉਹ ਕੀ ਕਰ ਰਿਹਾ, ਉਹ ਤਾਂ ਅਸੀਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇਗੇ।
ਹੂੰ ਤੇ ਤੁਹਾਡੇ ਨਾਲ ਖੜਨਾ ਚਾਹੀਦਾ ਸੀ ਉਹਨਾਂ ਨੂੰ।
ਅਸੀਂ ਤਾਂ ਕਹਿੰਦੇ ਖੜਨਾ ਚਾਹੀਦਾ ਸੀਗਾ ਜੀ।
ਹੂੰ
ਹੋ ਸਕਦਾ ਉਧਰ ਉਹ ਖੜੇ ਵੀ ਹੋਣ, ਪਰ ਇੱਧਰ ਜੇ ਨਹੀਂ ਆਏ ਜੀ।
ਪਰ ਨਾਰਾਜ਼ਗੀ ਤਾਂ ਨਹੀਂ ਕਿਸੇ ਗੱਲ?
ਨਹੀਂ, ਸਾਨੂੰ ਨਾਰਾਜ਼ਗੀ ਤਾਂ ਨਹੀਂ ਕਿਸੇ ਗੱਲ ਦੀ, ਤਾਂ ਕੋਈ ਨਾਰਾਜ਼ਗੀ ਤਾਂ ਨਹੀਂ। ਇਹ ਨਹੀਂ ਹੋ ਸਕਦਾ ਜੇ ਇੱਥੇ ਨਹੀਂ ਆਏ ਪੰਡਾਲ 'ਚ, ਹੋ ਸਕਦਾ ਜੀ ਉਧਰਲੇ ਪਾਸੇ ਖੜੇ ਹੋਣ ਉਹ।
ਦਾਣਾ ਮੰਡੀ ਵਾਲੇ ਪਾਸੇ।
ਹਾਂ, ਦਾਣਾ ਮੰਡੀ ਵਾਲੇ ਪਾਸੇ ਹੁਣ। ਹਾਂ।
ਠੀਕ ਹੈ।
ਇੱਧਰ ਗੱਡੀਆਂ ਨਹੀਂ ਆਉਣ ਦਿੱਤੀਆਂ ਇੱਧਰ, ਕਿਉਂਕਿ ਗੱਡੀਆਂ ਨਹੀਂ ਆਉਣ ਦਿੱਤੀਆਂ ਗਈਆਂ ਦੂਜੀਆਂ, ਕਿਉਂਕਿ ਇੱਥੇ ਕੈਂਡੀਡੇਟਾਂ ਦੀਆਂ ਗੱਡੀਆਂ ਹੀ ਲੱਗ ਰਹੀਆਂ ਜੀ।
ਹਾਂਜੀ, ਕਿਵੇਂ?
ਹੋ ਸਕਦਾ ਸਾਡੇ ਹਲਕਾ ਇੰਚਾਰਜ ਮੰਡੀ ਵਾਲੇ ਪਾਸੇ ਆਏ ਵੇ ਹੋਣ, ਵੀ ਸਾਡੇ ਧਿਆਨ 'ਚ ਹੈ ਨਹੀਂ ਗੀ ਉਹ ਚੀਜ਼, ਵੀ ਉਹਦੀ ਜਾਣਕਾਰੀ ਸਾਨੂੰ ਨਹੀਂ, ਵੀ ਹੋ ਸਕਦਾ ਉੱਧਰ ਖੜੇ ਹੋਣ ਉਹ।
ਹੂੰ ਹੂੰ ਹੂੰ
ਹਾਂ, ਬਾਕੀ ਜਿਹੜੀ ਵੋਟਾਂ ਦੀ ਗਿਣਤੀ ਅਮਨ ਸ਼ਾਂਤੀ ਨਾ ਹੋ ਜੇ, ਪਾਰਟੀ ਮੌਜੂਦਾ ਸਰਕਾਰ ਕੋਈ ਧੱਕਾ ਨਾ ਕਰੇ, ਕਿਉਂਕਿ ਜਿਹੜਾ ਲੋਕਤੰਤਰ ਆ ਇਹ ਦੇਸ਼ ਦਾ ਇੱਕ ਥੰਮ ਆ।
ਹੂੰ ਹੂੰ
ਜੇ ਇਹਦੇ ਵਿੱਚ ਹੀ ਆਪਾਂ ਜਿਹੜੀ ਸਰਕਾਰ ਆ ਉਹ ਪਾਰਟੀ ਧੱਕਾ ਕਰਦੀ ਆ, ਫਿਰ ਉੱਥੇ ਲੋਕਤੰਤਰ ਖਤਮ ਆ।
ਹੂੰ
ਕਿਉਂਕਿ ਜਾਂ ਵੋਟ ਰਾਜ ਉਹੀ ਹੁੰਦਾ ਵੀ ਅਮਨ ਸ਼ਾਂਤੀ ਨਾਲ। ਜ਼ਿਲ੍ਹਾ ਫਰੀਦਕੋਟ ਐਤਕੀ ਬਹੁਤ ਵਧੀਆ VOTING ਹੋਈ, ਪਿੰਡਾਂ 'ਚ ਕੋਈ ਇੰਨਾ ਲੜਾਈ ਝਗੜੇ ਨਹੀਂ ਹੋਏਗੇ, ਤੇ ਉਹ ਉਸ ਹਿਸਾਬ ਨਾਲ ਗਿਣਤੀ ਵੀ ਇਹਦੀ ਅਮਨ ਸ਼ਾਂਤੀ ਨਾਲ ਹੋਣੀ ਆ ਕੋਈ ਵੀ। ਪਰ ਜਿਹੜੀ ਇਹ ਵੋਟ ਆ, ਵੋਟ ਦਾ ਅਧਿਕਾਰ ਆ, ਜੋ ਆਪਾਂ ਵੋਟ ਪਾਤੀ ਉਹਦੀ ਜਿਹੜੀ ਗਿਣਤੀ, ਉਹਦੀ ਗਿਣਤੀ ਸਹੀ ਹੋ ਜੇ, ਸਹੀ ਵੋਟ ਪੈ ਜੇ, ਉਹੀ ਅਸਲ ਲੋਕਤੰਤਰ ਆ।
ਹੂੰ
ਜੇ ਕੋਈ ਵੀ ਸਰਕਾਰ ਆ, ਮੈਂ ਕੋਈ ਇਕੱਲੀ ਆਮ ਆਦਮੀ ਨੂੰ ਕਹਿੰਦਾ ਗਾ, ਕੋਈ ਅਕਾਲੀ ਦਲ ਨੂੰ, ਕੋਈ ਕਾਂਗਰਸ ਨੂੰ, ਸਰਕਾਰ ਕਿਸੇ ਵੀ ਪਾਰਟੀ ਦੀ ਆ, ਪਰ ਜਿਹੜਾ ਲੋਕਤੰਤਰ ਦੇ ਮੁਤਾਬਕ ਉਹਦੀ ਵੋਟ ਹੈ ਸਹੀ ਹੋਵੇ ਤੇ ਉਹਦੀ ਗਿਣਤੀ ਸਹੀ ਹੋਵੇ, ਉੱਥੇ ਕੋਈ ਹੁੱਲੜਬਾਜੀ ਕੋਈ ਘਪਲੇਬਾਜੀ ਨਾ ਹੋਵੇ, ਉਹਨੂੰ ਹੀ ਅਸਲ ਲੋਕਤੰਤਰ ਮੰਨਿਆ ਜਾਂਦਾ ਜੀ।
ਹੂੰ
ਆ ਗਿਆ ਉਹ ਦਰਸ਼ਨ ਕਰ।
ਜੀ।
ਧੱਕੇਸ਼ਾਹੀ ਤੇ ਗੁੰਡਾਗਰਦੀ ਦਾ ਰਾਜ ਆ ਜਿਹੜਾ ਇੱਥੇ ਅੱਜ ਚੱਲ ਰਿਹਾ ਹੈ। ਮੌਜੂਦਾ ਸਰਕਾਰ ਜਿਹੜੀ ਆਂਦੀ ਸੀਗੇ ਪੰਚਾਇਤਾਂ ਪਿੰਡ ਤੋਂ ਚੱਲਣਗੀ ਸਾਡੀ ਸਰਕਾਰ, ਅੱਜ ਸਰਕਾਰ ਜਿਹੜੀ ਇਹ ਚਲਾ ਰਹੇ, ਤੁਸੀਂ ਵੇਖ ਲਓ ਜਿਹੜੇ ਉਮੀਦਵਾਰ ਆ ਬਲਾਕ ਸਮਿਤੀ ਦੇ, ਉਹਨਾਂ ਨੂੰ ਨਹੀਂ ਅੰਦਰ ਬੈਠਣ ਦਿੱਤਾ ਜਾ ਰਿਹਾ, ਤੇ ਫਿਰ ਕਾਹਦੇ ਹੱਥ ਚੋਣਾਂ ਕਰਾਈਆਂ? ਇਹਨਾਂ ਚੋਣਾਂ ਦੀ ਲੋੜ ਹੀ ਨਹੀਂ ਸੀ। ਐਡੀ ਗੁੰਡਾਗਰਦੀ ਮੌਜੂਦਾ ਐਮਐਲਏ ਵਿੱਚ ਬੈਠਾ ਗਿਣਤੀ ਦੇ ਸ਼ਰੇਆਮ ਧੱਕੇ।
ਕੀ ਸਾਨੂੰ ਸ਼ਰੇਆਮ ਧੱਕਾ ਲੱਗਦਾ ਜੀ ਸਰਕਾਰ ਦਾ।
ਐਮਐਲਏ ਵੀ ਰਲਿਆ ਹੋਇਆ ਇੱਥੇ ਬੈਠੇ ਫਿਰ ਸਾਰੇ ਅੰਦਰ ਕਰਵਾਉਣ ਦਾ ਕੋਈ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ
ਸਾਰੇ ਅੰਦਰ। ਕਹਿੰਦੇ ਐਮਐਲਏ ਬਾਹਰ ਤੱਕ ਆ ਕੇ ਸਾਨੂੰ ਐਮਐਲਏ ਜਿੱਥੇ ਐਮਐਲਏ ਬੈਠਾ ਨਾਲ ਬਹਾ ਦਿਓ, ਸਾਨੂੰ ਉੱਥੋਂ ਤੱਕ ਤਾਂ ਜਾਣ ਦਿਓ, ਅਸੀਂ ਅੰਦਰ ਨਹੀਂ ਜਾਣਾ ਜੀ, ਅਸੀਂ ਅੰਦਰ ਨਹੀਂ ਜਾਂਦੇ।
ਅਸੀਂ ਖਾਲੀ ਹੱਥ ਆ, ਸਾਡੇ ਹੱਥ 'ਚ ਕੁਛ ਨਹੀਂ ਆ। ਜਿੱਥੋਂ ਤੱਕ ਐਮਐਲਏ ਗਿਆ ਸਾਨੂੰ ਜਾਣ ਦਿਓ, ਸਾਨੂੰ ਉੱਥੇ ਤੱਕ ਬਿਠਾਓ। ਅਸੀਂ ਕਿਹੜਾ ਬੰਦੂਕਾਂ ਚੱਕੀ ਫਿਰਦੇ ਆ ਜਾਂ ਕੋਈ ਅਸੀਂ ਅਸਲਾ ਲਈ ਫਿਰਦੇ ਆ? ਸਾਡੇ ਫੋਨ ਵੀ ਜਮ੍ਹਾਂ ਕਰ ਲਓ, ਸਾਨੂੰ ਉੱਥੋਂ ਤੱਕ ਜਾਣ ਦਿਓ ਜਿੱਥੋਂ ਤੱਕ ਐਮਐਲਏ ਗਿਆ।
ਐਮਐਲਏ ਕਿਹੜਾ ਕੈਂਡੀਡੇਟ ਅੰਦਰ ਤਾਂ ਕੈਂਡੀਡੇਟ ਹੀ ਅਲਾਉਡ ਆ।
ਜੇ ਵਿਧਾਇਕ ਅੰਦਰ ਬੈਠੇ ਰਹਿਣਗੇ, ਨਤੀਜੇ ਸਹੀ ਆਉਣਗੇ?
ਕਿੱਥੇ ਆਉਣਗੇ? ਕਿਵੇਂ ਹੋ ਸਕਦਾ? ਸਰਕਾਰ ਤਾਂ ਸ਼ਰੇਆਮ ਧੱਕਾ ਕਰੀ ਜਾਂਦੀ ਹੈ।
ਪਹਿਲੀ ਗੱਲ ਤਾਂ ਸਾਡੇ ਕਾਗਜ਼ ਰਿਜੈਕਟ ਕੀਤੇ ਗਏ। ਦੱਸੋ, ਗਲੀ 'ਚ ਪਰਨਾਲਾ ਹੋਣ ਨਾਲ ਕੀ ਇਹ ਸਰਕਾਰੀ ਜਾਇਦਾਦ ਤੇ ਕਬਜ਼ਾ ਹੋ ਜਾਂਦਾ? ਇਹੋ ਜਿਹੇ ਤਾਂ ਘਿਨਾਉਣੇ ਅੰਜਾਮ ਲਾ ਕੇ ਇਹਨਾਂ ਨੇ ਸਾਡੇ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰਤੇ ਡਰਦਿਆਂ ਨੇ। ਹੁਣ ਤੜਕੇ ਦਾ ਬੈਠਾ ਉੱਥੇ ਆਪਦੇ ਹੱਥੀਂ ਮੋਹਰਾ ਲਾ ਕੇ ਤੇ ਦੇ ਆਪਦੇ ਉਮੀਦਵਾਰ ਜਿਤਾ ਲੂਗਾ, ਕੀ ਜਨਤਾ ਤੇ ਕੀ ਅਸਰ ਪਾ ਲੂਗਾ ਇਹ? ਬਾਈ ਜੀ, ਇਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਊ, ਸਣੇ ਐਸਐਸਪੀ, ਸਣੇ ਡੀਐਸਪੀ, ਸਣੇ ਇੱਥੋਂ ਦੇ ਐਸਐਚਓ ਸਾਹਿਬ ਨੂੰ। ਇਹ ਨਾ ਸੋਚਣ ਸਰਕਾਰ ਇਹਨਾਂ ਦੀ ਬਾਅਦ ਛੇ ਮਹੀਨੇ ਆ, ਇਸ ਤੋਂ ਬਾਅਦ ਨਤੀਜੇ ਬੁਰੇ ਨਿਕਲਣਗੇ। ਜਿਵੇਂ ਆਪਣੇ ਤਰਨ ਤਾਰਨ ਡੀਐਸਪੀ ਸਾਹਿਬ ਭੁਗਤ ਰਹੇ ਆ ਨਤੀਜਾ, ਆਈ ਇਹਨਾਂ ਨੂੰ ਭੁਗਤਣਾ ਪੈਣਾ। ਸਾਡੇ ਪ੍ਰਧਾਨ ਸਾਹਿਬ ਨੂੰ ਅਸੀਂ ਇਹ ਸਾਰਾ ਨਿਗਾਹ 'ਚ ਲਿਆ ਤਾ, ਇਹ ਹੁਣ ਆਪਦੀ ਜਿਹੜੀ ਆ ਉਹ ਆਪਦਾ ਉੱਤਾ ਵਿਚਾਰ ਲੈਣ।
ਸਾਡੇ ਵਰਗੇ ਆਮ ਜਨਤਾ ਨੇ ਇਹਨਾਂ ਦੀ ਕਿਵੇਂ ਨਿਗਾਹ ਵੀ ਉਹ ਟੱਪ ਗਿਆ ਇੱਧਰ ਦੀ, ਉਹ ਟੱਪ ਗਿਆ, ਤੇ ਜਦੋਂ ਵੱਡੀ ਗੱਡੀ ਟੱਪ ਗਈ ਬਾਈ ਜੀ ਇੱਥੋਂ ਦੀ ਆ ਕੇ ਉਹਦੇ ਵਿੱਚ ਬੈਠੇ, ਮੈਂ ਉੱਥੇ ਖੜਾ ਸੀ, ਮੈਂ ਅੰਦਰੋਂ ਹੀ ਆਇਆ ਬਾਈ। ਉੱਥੇ ਇਹਨਾਂ ਦੇ ਜਿਹੜੇ ਪੀਏ ਸਾਹਿਬ ਆ, ਚੇਅਰਮੈਨ ਸਾਹਿਬ ਆ, ਸਾਰੇ ਟੂ ਜ਼ੈਡ ਹੀ ਅੰਦਰ ਆ ਬਾਈ। ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਤੁਹਾਡੇ ਫੋਨ ਕਿੱਥੇ ਆ, ਤੁਸੀਂ ਕੀ ਲੈਣਾ, ਤੁਹਾਡੇ ਕਾਗਜ਼ ਕਿੱਥੇ ਆ, ਤੁਹਾਡੀ ਕਿਹੜੇ ਤੇ ਫੋਟੋ ਲੱਗੀ ਹੈ, ਕਿਹੜੇ ਤੇ ਮੋਹਰ ਲੱਗੀ ਆ, ਲੈ ਦਿਖਾਓ ਤੁਹਾਡੇ ਆਧਾਰ ਕਾਰਡ ਦਿਖਾਓ। ਸ਼ਰੇਆਮ ਧੱਕਾ ਹੋ ਜਾਂਦਾ, ਇਹ ਨਤੀਜੇ ਬਿਲਕੁਲ ਗਲਤ ਆਉਣਗੇ ਬਾਈ।
ਤਾਂ ਇਹ ਤਸਵੀਰਾਂ ਇੱਥੇ ਕਹਿ ਰਹੇ ਹੋ, ਇੱਥੋਂ ਕਿਸੇ ਬੰਦੇ ਨੂੰ ਸੌ ਸੌ ਪੁੱਛ ਕੇ ਜਾਣਤਾ ਜਾਂਦਾ, ਐਮਐਲਏ ਖੁਦ ਅੰਦਰ ਗਿਆ ਵਾ, ਤਾਂ ਪੁਲਿਸ ਅਫਸਰ ਐਸਪੀ ਸਾਹਿਬ ਇੱਥੇ ਖੜੇ ਆ, ਉਹ ਕਹਿੰਦੇ ਸਾਨੂੰ ਐਮਐਲਏ ਦੀ ਗੱਡੀ ਉਹ ਸਾਹਮਣੇ ਖੜੀ ਆ, ਅੰਨਿਆਂ ਨੂੰ ਵੀ ਦੀਦਾ ਧੁੱਪ ਦੇ ਵਿੱਚ, ਤੇ ਐਸਪੀ ਸਾਹਿਬ ਕਹਿੰਦੇ ਸਾਨੂੰ ਪਤਾ ਨਹੀਂ।
ਗਲਤ ਆ ਗੱਲ।
ਹੁਣ ਇਹ ਕਮਾਲ ਦੀ ਗੱਲ ਹੈ ਕਿ ਕਾਨੂੰਨ ਦੋਹਰਾ ਹੈ, ਕਾਨੂੰਨ ਦੋਹਰਾ ਹੈ। ਕੀ ਮੰਨਦੇ ਹੋ ਜੀ, ਕਾਨੂੰਨ ਦੋਹਰਾ ਇੱਥੇ?
ਐਮਐਲਏ ਅੰਦਰ ਆਈ, ਐਮਐਲਏ ਅੰਬਰ ਤੱਕ ਐਮਐਲਏ ਕੈਂਡੀਡੇਟ ਹੈਗਾ
ਐਮਐਲਏ ਕੈਂਡੀਡੇਟ
ਐਮਐਲਏ ਰੂਲਿੰਗ ਪਾਰਟੀ ਦਾ ਐਮਐਲਏ ਜੀ।
ਸਾਡਾ ਹਲਕਾ ਇੰਚਾਰਜ ਖੜਾ, ਐਮਐਲਏ ਜਾ ਸਕਦਾ, ਸਾਡਾ ਹਲਕਾ ਇੰਚਾਰਜ ਨਹੀਂ ਜਾ ਸਕਦਾ। ਮੁੱਖ ਸੇਵਾਦਾਰ ਆ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ,
ਚੇਅਰਮੈਨ ਨਾਲ ਗਿਆ,
ਐਮਐਲਏ ਨਹੀਂ, ਸਾਰੀ ਟੀਮ
ਸਾਰੀ ਟੀਮ ਨਾਲ ਗਈ ਆ।
ਡੀਸੀ ਸਾਹਿਬ ਨਾਲ ਇਸ ਵਾਸਤੇ ਗੱਲ ਹੋਈ ਹੈ।
ਯੂਨੀਅਨ ਪ੍ਰਧਾਨ ਤੋਂ ਲੈ ਕੇ ਪੀਏਸੀ ਪੀਏਸੀ ਤੋਂ ਸਭ ਲੈ ਕੇ ਸਾਰਾ
ਮਲਹੋਤਰਾ ਵੀ ਗਿਆ, ਪੂਰੀ ਟੀਮ ਗਈ ਹੋਈ ਹੈ। ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਡੀਸੀ ਸਾਹਿਬ ਕਹਿੰਦੀ ਰੌਂਡ ਮਾਰਨ ਆਇਆ ਸੀ, ਪਰ ਅੰਦਰ ਹੈ, ਹੁਣ ਵੀ ਅੰਦਰ ਹੈ।
ਮੈਂ ਉੱਥੇ ਹੀ ਸੀ ਵੀਰੇ, ਮੇਰੇ ਸਾਹਮਣੇ
ਪਰ ਪ੍ਰਦਰਸ਼ਨ ਅੰਦਰ ਹੈ ਜੀ। ਸਾਰਾ ਕਾਨੂੰਨ ਇੱਕ ਤਾਂ ਹੋਣਾ ਚਾਹੀਦਾ। ਐਸਪੀ ਸਾਹਿਬ ਇੱਥੇ ਖੜੇ, ਉਹਨਾਂ ਦੀ ਮੌਜੂਦਗੀ
ਮੌਜੂਦਗੀ ਸ਼ਰੇਆਮ ਧੱਕਾ ਹੋ ਰਿਹਾ ਜੀ, ਸਰਕਾਰ ਕਰ ਰਹੀ ਹੈ।
ਇਹਦਾ ਮਤਲਬ ਕਾਨੂੰਨ ਦੋ ਹੈ। ਕਾਨੂੰਨ ਜਿਵੇਂ ਐਸਐਸਪੀ ਤਰਨਤਾਰਨ ਤੇ ਕਾਰਵਾਈ ਹੋਈ ਹੈ, ਜਿਵੇਂ ਐਸਐਸਪੀ ਮਜੀਠਾ ਰਗੜੇ ਗਏ ਆ, ਐਸਐਸਪੀ ਵਰੁਣ ਸ਼ਰਮਾ, ਉਸੇ ਤਰੀਕੇ ਨਾਲ ਕੀ ਫਰੀਦਕੋਟ ਤੇ
ਭੇਜਿਆ ਹੋਣਾ ਜਵਾਬ ਇੱਕ ਹਾਈ ਕੋਰਟ ਦਾ।
ਆਮ ਆਦਮੀ ਸਰਕਾਰ ਸੀ, ਆਮ ਆਦਮੀ ਤਾਂ ਆਪਾਂ ਆ ਖੜੇ ਆ ਵੀਰੇ।
ਹਾਂਜੀ ਬਈ।
ਆਮ ਆਦਮੀ ਦੀ ਸਰਕਾਰ ਸੀਗੀ ਬਣੀ ਵੀ, ਜਿਹਦੇ ਕਰਕੇ ਲੋਕਾਂ ਨੇ ਕਿ ਭਰੋਸਾ ਕਰਕੇ ਵੋਟਾਂ ਪਾਈਆਂ ਸੀ। ਆਮ ਆਦਮੀ ਤਾਂ ਆਪਾਂ ਇੱਥੇ ਖੜੇ ਆ, ਆਪਾਂ ਤਾਂ ਆਹ ਦੇਖ ਲਓ, ਆਹ ਆਮ ਆਦਮੀ ਆ। ਖਾਸ ਤਾਂ ਅੰਦਰ ਬੈਠੇ ਉਹਨਾਂ ਦੀ ਕੋਈ ਡਿਊਟੀ ਹੈ ਨਹੀਂ ਉੱਥੇ, ਉਹਨਾਂ ਦਾ ਤਾਂ ਇੱਕ ਪਰਸੈਂਟ ਵੀ ਕੰਮ ਹੈ ਨਹੀਂ ਉੱਥੇ ਜਾਣ ਦਾ। ਸਾਨੂੰ ਇੱਥੇ ਬੈਰੀਕੇਡਾਂ ਤੇ ਰੋਕਿਆ ਜਾ ਰਿਹਾ, ਫੋਨ ਕੱਢੋ, ਚੈਕਿੰਗ ਕਰਾਓ ਸਰ। ਉਹਨਾਂ ਨੂੰ ਤਾਂ ਮੈਂ ਉੱਥੇ ਹੀ ਅੰਦਰੋਂ ਆਇਆ ਵੀਰੇ, ਮੈਂ ਮੈਨੂੰ ਕਿਸੇ ਨੇ ਵੀ ਨਹੀਂ ਇਹ ਗੱਲ ਕਹੀ, ਠੀਕ ਹੈ? ਉਹਨਾਂ ਨੂੰ ਕਿਸੇ ਨੇ ਨਹੀਂ ਇਹ ਗੱਲ ਪੁੱਛੀ ਵੀ ਤੁਹਾਡਾ ਫੋਨ ਕਿੱਥੇ ਆ, ਤੁਹਾਡਾ ਕਾਰਡ ਦਿਖਾਓ, ਤੁਹਾਡੇ ਪ੍ਰੂਫ ਦਿਖਾਓ, ਉਹਦਾ ਤਾਂ ਤੁਹਾਨੂੰ ਅੰਦਰ ਜਾਣ ਦਾ ਅਧਿਕਾਰ। ਜੇ ਸਾਰਿਆਂ ਵਾਸਤੇ ਪ੍ਰੋਟੋਕਾਲ ਇੱਕ ਆ ਤੇ ਉਹਨਾਂ ਵਾਸਤੇ ਕਿਉਂ ਨਹੀਂਗਾ? ਸਾਨੂੰ ਫੋਨ ਬਾਹਰ ਜਮ੍ਹਾਂ ਕਰਾ ਲਏ ਤਾਂ ਉਹਨਾਂ ਨੂੰ ਵੀ ਚਾਹੀਦਾ ਸੀ ਵੀ ਆਪਦੇ ਫੋਨ ਜਮ੍ਹਾਂ ਕਰਾਉਣ ਉਹ। ਇਹਦਾ ਸ਼ਰੇਆਮ ਧੱਕਾ ਬਾਈ, ਘਪਲਾ ਹੋਈ ਜਾਂਦਾ, ਅੰਦਰ ਹੋਈ ਜਾਂਦਾ, ਸ਼ਰੇਆਮ ਹੀ ਧੱਕਾ ਹੋਈ ਜਾਂਦਾ। ਇਹ ਕੋਈ ਆਮ ਆਦਮੀ ਨਹੀਂ, ਇਹਦਾ ਖਾਸ ਆਦਮੀ ਇਹ ਤਾਂ ਬੈਠੇ ਆਪਦੇ ਟੌਰ ਨਾਲ। ਆਮ ਆਦਮੀ ਆ ਫਿਰਦੇ ਵਿਚਾਰੇ ਸਾਰੇ ਪਿੱਛੇ ਨਿਗਾਹ ਮਾਰ ਲੋ ਲੈ ਹੈ, ਇਹ ਗਲਤ ਆ।
ਅੰਦਰ ਤਾਂ ਮੁਲਾਜ਼ਮਾਂ ਵੱਲੋਂ ਵੀ ਦੱਸਿਆ ਜਾ ਰਿਹਾ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਜਾਂ ਜਿਹੜੇ ਪੋਲਿੰਗ ਕਾਊਂਟਿੰਗ ਏਜੰਟ ਬੈਠੇ।
ਕੈਂਡੀਡੇਟ ਤਾਂ ਵੀਰੇ ਤੁਹਾਡੇ ਸਾਹਮਣੇ ਇੱਥੇ ਆ ਖੜਾ ਲੈ ਇੱਕ ਕੈਂਡੀਡੇਟ, ਹੋ ਸਕਦਾ ਹੁਣ ਭੇਜਤਾ ਹੋਵੇ, ਆਪਾਂ ਆ ਗਏ ਨਾ ਇੱਥੇ, ਇਹ ਇਕੱਲੇ ਦਾ ਤਾਂ ਕੋਈ ਵੱਟ ਨਹੀਂ ਦਿੰਦੇ। ਉਹ ਕਹੀ ਜਾਂਦਾ ਵੀ ਮੈਂ ਕੈਂਡੀਡੇਟ ਆ, ਕੈਂਡੀਡੇਟ ਆ, ਕੈਂਡੀਡੇਟ ਆ, ਫਿਰ ਵੀ ਯਾਰ ਵੇਖ ਲਓ ਯਾਰ, ਕਮਾਲ ਹੋ ਗਈ ਬਾਈ ਯਾਰ। ਇਹ ਗਲਤ ਗੱਲ ਹੈ ਇਹਨਾਂ ਵਾਸਤੇ, ਇਹ ਸ਼ਰੇਆਮ ਧੱਕਾ ਬਾਈ, ਇਹ ਚੀਜ਼ ਨਹੀਂ ਇਹਨਾਂ ਨੂੰ ਚਾਹੀਦੀ। ਫਿਰ ਵੋਟਾਂ ਹੀ ਕਿਉਂ ਪਵਾਈਆਂ ਜੇ ਆ ਸਿੱਧਾ ਆਪਦੇ ਬ- ਅਸੀਂ ਮੈਂ ਫੋਨ ਲਾਇਆ, ਸਾਡੇ ਝਾੜੂ ਵਾਲਾ ਬੰਦਾ ਉੱਠਿਆ ਸੀਗਾ, ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਤੁਸੀਂ ਆਏ ਕਾਹਤੋਂ ਨਹੀਂ ਗਿਣਤੀ 'ਚ? ਉਹ ਕਹਿੰਦਾ ਸਾਡਾ ਕੀ ਕੰਮ ਆ ਬਾਈ ਇੱਥੇ ਆਉਣ ਦਾ, ਅਸੀਂ ਤਾਂ ਇਕੱਲਾ ਯਾਰ ਬਾਈ ਇੱਥੇ ਆ ਕੇ ਸਾਈਨ ਹੀ ਕਰਕੇ ਜਾਣੇ ਆ। ਵੀ ਸਾਈਨ ਕਰਕੇ ਤੁਸੀਂ ਕਾਹਦੇ ਜਾਣੇ ਆ? ਫਿਰ ਇਹਦਾ ਮਤਲਬ ਤੁਸੀਂ ਜਿੱਤੇ ਮੈਂ ਜਿੱਤੇ ਤੇ ਸਾਈਨ ਕਰਕੇ ਜਾਣੇ ਆ ਕਣੀ ਜੀ ਬਾਈ ਜੀ, ਜਿੱਤੇ ਵੇ ਆ, ਫਿਰ ਇਕੱਲੇ ਸਾਈਨ ਕਰਕੇ ਜਾਣੇ ਆ ਕੇ ਉਹਦਾ ਫਿਰ ਆ ਕੇ। ਇਹ ਗਲਤ ਗੱਲ ਆ ਬਾਈ, ਸ਼ਰੇਆਮ ਅਸੀਂ ਤਾਂ ਕਹਿੰਦੇ ਆ ਧੱਕਾ ਹੋ ਰਿਹਾ।
ਪਿਛਲੀਆਂ ਸਰਕਾਰਾਂ ਵੀ ਕਰਦੀਆਂ ਸੀ ਧੱਕਾ।
ਪਿਛਲੀਆਂ ਸਰਕਾਰਾਂ ਬਿਲਕੁਲ, ਪਿੱਛ ਸ਼ੁਰੂ ਤੋਂ ਹੀ ਚੱਲਦਾ ਆਇਆ ਜੀ, ਇਹ ਤਾਂ ਧੱਕਾ ਤਾਂ ਚੱਲਦਾ ਹੀ ਆਇਆ, ਸ਼ੁਰੂ ਤੋਂ ਹੀ ਚੱਲਦਾ ਆਇਆ ਜੀ ਇਹ ਤਾਂ।
ਕਾਂਗਰਸ ਨੇ ਵੀ ਕੀਤਾ, ਅਕਾਲੀ ਦਲ ਨੇ ਵੀ ਕੀਤਾ। ਤੇ ਫਿਰ ਉਹਨਾਂ ਪਾਰਟੀਆਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਪਾਰਟੀਆਂ ਨੂੰ ਕਹਾਂਗੇ ਬਸ ਲੋਕਾਂ ਨੂੰ ਸਮਝਾਉਣਾ ਵੀ ਇਹਨਾਂ ਤੋਂ ਨਿਕਾਰਾ ਕਰ ਲਓ, ਇਹਨਾਂ ਨੂੰ ਸਮ- ਮਾੜਾ ਮੋਟਾ ਸਮਝ ਰੱਖੋ ਤੁਸੀਂ ਕੁਛ।
ਤੇ ਉਹਨਾਂ ਕੋਲੇ ਤਾਂ ਇੱਕ ਵਾਰੀ ਮੌਕਾ ਆਇਆ, ਉਹਨਾਂ ਨੇ ਵਾਰੀ-ਵਾਰੀ ਰਾਜ ਕੀਤਾ।
ਉਹਨਾਂ ਨੇ ਮੌਕਾ ਇੱਕ ਵਾਰੀ ਆਇਆ, ਲਾਹ ਲਏ ਛੱਲਰ ਇਹਨਾਂ ਨੇ ਪੰਜਾਬ ਨੂੰ ਭੁੰਜੇ ਲਾਹ ਦਾ ਬਿਲਕੁਲ ਜਮਾ ਖਤਮ ਕਰਤਾ ਜੀ ਪੰਜਾਬ ਨੂੰ। ਮੈਂ ਮੇਰੀ ਬੱਤੀ ਸਾਲ ਦੀ ਉਮਰ ਹੋ ਗਈ, ਮੈਂ ਕਦੇ ਇਹ ਨਹੀਂ ਵੇਖਿਆ ਸੀ ਵੀ ਚਿੱਟਾ ਕਿਹੋ ਜਿਹਾ ਹੁੰਦਾ। ਇਹਨਾਂ ਨੇ ਸਾਡੇ ਪਿੰਡਾਂ ਪਿੰਡਾਂ ਦੇ ਵਿੱਚ ਬੱਚਾ ਬੱਚੀ ਤੱਕ ਚਿੱਟਾ ਪਹੁੰਚਾਤਾ ਜੀ। ਇਹ ਪੰਜਾਬ ਪੰਜਾਬ ਸਰਕਾਰ ਦਾ ਗਲਤ ਆ, ਨਸ਼ਾ ਯੁੱਧ ਨਸ਼ਾ ਵਿਰੁੱਧ ਨਹੀਂ ਇਹਨਾਂ ਦਾ ਬਿਲਕੁਲ ਇਹ, ਪਰ ਇਹ ਗਲਤ ਗੱਲ ਆ ਜੀ ਇਹਨਾਂ ਦੀ, ਇਹ ਚੱਲ ਹੀ ਨਹੀਂ ਰਿਹਾਗਾ ਸਿਸਟਮ ਇਹਨਾਂ ਤੋਂ, ਇਹਨਾਂ ਤੋਂ ਵੱਸ ਦਾ ਰੋਗ ਨਹੀਂਗਾ ਜੀ ਚਲਾਉਣੀ। ਇਹ ਤਾਂ ਸਰਕਾਰ ਬਦਲਣੀ ਚਾਹੀਦੀ ਹੈ ਬਸ ਇਹਨਾਂ ਦਾ, ਹੁਣ ਨਹੀਂ ਇਹ ਤੋਂ ਬਾਅਦ ਇਹਨਾਂ ਨੂੰ।
ਇਹ ਰੌਲਾ ਪਵਾ ਦਿੰਦੇ ਐ ਵੀ ਕੈਂਡੀਡੇਟ ਅੰਦਰ ਕਰਨ ਦੇ ਵਿੱਚ।
ਆਹ ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ
ਨਹੀਂ, ਪਿਛ- ਪਿਛਲੇ ਵੀ ਤਾਂ ਕਰਦੇ ਸੀ ਐਵੇਂ, ਪਿਛਲੇ ਵੀ ਤਾਂ ਐਵੇਂ ਕਰਦੇ ਸੀ।
ਪਤਾ ਕੀ ਹੈ ਜੀ, ਬਦਲਾ ਲੈ
ਬਦਲਾਅ ਲਿਆਂਦਾ। ਇਹਨਾਂ ਨੇ ਫਿਰ ਬਦਲਾਅ ਕੀ ਲਿਆਂਦਾ? ਇਹ ਕਹਿ ਰਹੇ ਸੀ ਨਾ ਵੀ ਇਹ ਚੀਜ਼ਾਂ ਰੋਕਾਂਗੇ, ਤੇ ਫਿਰ ਜਦੋਂ ਇਹ ਹੀ ਉਹਨਾਂ ਕੰਮਾਂ ਤੇ ਆ ਗਏ, ਫਿਰ ਉਹਨਾਂ ਤੇ ਇਹਨਾਂ 'ਚ ਫਰਕ ਕੀ ਰਹਿ ਗਿਆ?
ਹੂੰ ਠੀਕ ਹੈ।
ਫਰਕ ਤਾਂ ਫਿਰ ਕੋਈ ਨਹੀਂ ਨਾ ਰਿਹਾ, ਫਿਰ ਤਾਂ ਉਹੀ ਠੀਕ ਸੀਗੇ। ਤੀਜਾ ਤਾਂ ਲਿਆਉਂਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ ਫਿਰ।
ਸਰਕਾਰ ਦੀ ਅਜੇ ਤਾਂ ਚਾਲੀ ਪੰਤਾਲੀ ਸਾਲ ਹੋ ਗਏ ਇਲੈਕਸ਼ਨਾਂ 'ਚ ਹਿੱਸਾ ਲੈਂਦਿਆਂ ਨੂੰ ਸਾਨੂੰ, ਅਸੀਂ ਕਦੇ ਉਹ ਜਿਹਾ ਵੇਖਿਆ ਹੀ ਨਹੀਂ ਜੁਗਾੜ ਵੀ ਜਦੋਂ ਉਮੀਦਵਾਰ ਬਾਹਰ ਤੁਰੇ ਫਿਰਦੇ, ਜਿਹੜਿਆਂ ਨੇ ਬਲਾਕ ਸੰਮਤੀ ਦੀਆਂ ਚੋਣਾਂ ਲੜੀਆਂ, ਉਹਨਾਂ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ।
ਹੈਲੋ
ਇਹ ਕਿਹੜਾ ਲੋਕਤੰਤਰ ਹੈ? ਐਮਐਲਏ ਜਿਹੜੀ ਗੁੰਡਾਗਰਦੀ ਕਰੀ ਜਾਂਦਾ, ਇਹ ਚੰਗੀਆਂ ਗੱਲਾਂ ਨਹੀਂ ਆ। ਜਿਹੜੇ ਅਫਸਰ ਸਾਹਿਬਾਨ ਵੀ ਕਰਦੇ ਨਾ ਦਖਲਅੰਦਾਜ਼ੀ, ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਰਕਾਰ ਸਥਾਈ ਨਹੀਂ ਗੀ ਇਹ, ਇਹ ਤਾਂ ਸਮੇਂ ਨਾਲ ਆਉਂਦੀਆਂ ਜਾਂਦੀਆਂ ਰਹਿਣੀਆਂ, ਸਮੇਂ ਨਾਲ ਇਹਨਾਂ ਨੂੰ ਵੀ ਚੱਲਣਾ ਚਾਹੀਦਾ। ਚਲੋ ਉੱਨੀ ਇੱਕੀ ਹੁੰਦਾ ਹੁਣ, ਇੰਨਾ ਥੋੜੋ ਵੀ ਕਿਸੇ ਨੂੰ ਦੂਜੇ ਨੂੰ ਅੰਦਰ ਵੀ ਨਾ ਜਾਣ ਦੇ ਉਮੀਦਵਾਰਾਂ ਨੂੰ। ਉਮੀਦਵਾਰੀ ਜੇ ਅੰਦਰ ਨਹੀਂ ਤਾਂ ਚੋਣਾਂ ਕਰਾਉਣ ਦੀ ਲੋੜ ਹੀ ਨਹੀਂ ਸੀ।
ਨਹੀਂ, ਕੀ ਆਮ ਆਦਮੀ ਪਾਰਟੀ ਫਿਰ ਡਰੀ ਹੋਈ ਹੈ ਜਿਹੜੇ ਸਾਨੂੰ ਤੁਸੀਂ ਦੱਸ ਰਹੇ ਹੋ?
ਡਰੀ ਆ, ਜੇ ਡਰ ਨਹੀਂ ਸੀ ਤਾਂ ਇਹਨਾਂ ਨੂੰ ਕਾਗਜ਼ ਹੀ ਨਹੀਂ ਰੱਦ ਕਰਾਉਣੇ ਚਾਹੀਦੇ ਸੀ। ਉਦੋਂ ਤਾਂ ਆਂਹਦੇ ਸੀ ਅਸੀਂ ਲੋਕਤੰਤਰ ਪਿੰਡ ਦੀਆਂ ਪੰਚਾਇਤਾਂ ਤੋਂ ਚਲਾਵਾਂਗੇ। ਆਹ ਵੇਖ ਲਓ ਤੁਹਾਡੇ ਸਾਹਮਣੇ ਹੋਇਆ, ਸਾਡੇ ਦਸਾਂ ਦੇ ਲਗਭਗ ਆ ਜਿਹੜੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਕਾਗਜ਼ ਕੈਂਸਲ ਕਰਾਏ ਆ। ਜੇ ਇਹਨਾਂ ਨੂੰ ਨਹੀਂ ਡਰ ਸੀ ਤਾਂ ਚੋਣਾਂ ਲੜਦੇ। ਹੁਣ ਜੇ ਹੁਣ ਲੜੇ ਆ ਤਾਂ ਹੁਣ ਫੇਰ ਵੀ ਡਰਦੇ, ਦੂਜੇ ਉਮੀਦਵਾਰਾਂ ਨੂੰ ਵੀ ਅੰਦਰ ਬਹਿਣ ਦਿੰਦੇ। ਪਹਿਲੀ ਵਾਰ ਹੋਇਆ ਜਦੋਂ ਦੀਆਂ ਚੋਣਾਂ ਹੁੰਦੀਆਂ ਆ ਰਹੀਆਂ, ਇਹ ਗਲਤ ਇਹਨਾਂ ਦੇ ਕੰਮ ਹੈ, ਇਹਦੇ ਨਤੀਜੇ ਭੈੜੇ ਨਿਕਲਣਗੇ।
ਨਹੀਂ, ਇਸ ਇਸ ਸੰਬੰਧ ਚ ਤੁਸੀਂ ਡੀਸੀ ਸਾਹਿਬ ਨੂੰ ਮਿਲੇ ਹੋ, ਗੱਲਬਾਤ ਹੋਈ, ਕੋਈ ਕਾਲ ਕਰੀ?
ਤਾਂ ਹੁਣ ਆ ਕੇ ਪਤਾ ਲੱਗਿਆ ਇੱਥੇ ਵੀ ਆ ਉਮੀਦਵਾਰ ਸਾਡਾ ਬਲਾਕ ਸੰਮਤੀ ਦਾ ਹੈ ਆਪਣੇ ਮੱਤੇ ਤੋਂ, ਮੱਤੇ ਪਿੰਡ ਤੋਂ ਜੀ, ਇਹਨੂੰ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ। ਹੁਣ ਉਦੋਂ ਤਾਂ ਆਂਦੇ ਸੀ ਵੀ ਜਿਹੜੇ ਇਹਦੇ ਉਮੀਦਵਾਰ ਆ ਇਹਨਾਂ ਨੂੰ ਕਾਹੇ ਲੋੜ ਹੀ ਨਹੀਂ, ਆਧਾਰ ਕਾਰਡ ਨਾਲ ਲੈ ਆਉਣ, ਅੰਦਰ ਲੰਘਾਵਾਂਗੇ।
ਦੇਖਿਆ ਆਧਾਰ ਕਾਰਡ?
ਆਧਾਰ ਕਾਰਡ ਤਾਂ ਹੈਗਾ।
ਜਦੋਂ ਤੁਸੀਂ ਆਏ ਆ, ਇੱਥੋਂ ਐਂਟਰੀ ਕਰੀ ਹੈ ਤੇ ਪ੍ਰਸ਼ਾਸਨ ਨੇ ਤੁਹਾਨੂੰ ਰੋਕ ਲਿਆ?
ਇੱਥੇ ਰੋਕਤਾ ਜੀ।
ਹਾਂ, ਕਾਰਨ ਕੀ, ਕਿਉਂ ਰੋਕਿਆ? ਕੀ ਤੁਹਾਨੂੰ ਕਿਉਂ ਨਹੀਂ ਅੰਦਰ ਜਾਣ ਦਿੱਤਾ?
ਕਹਿੰਦੇ ਵੀ ਸਾਨੂੰ ਸਾਨੂੰ ਕਹਿੰਦੇ ਕਾਗਜ਼ ਦਿਖਾਓ, ਅਸੀਂ ਵੀ ਸਾਡੇ ਕੋਲੇ ਕਾਗਜ਼ ਨਹੀਂ, ਸਾਡੇ ਕੋਲ ਆਧਾਰ ਕਾਰਡ ਆ, ਵੀ ਕੱਲ ਅਸੀਂ ਉਹ ਬਣਾਇਆ ਨਹੀਂ ਜੀ, ਬਣਾਉਣ ਨਹੀਂ ਦਿੱਤਾ ਜੀ। ਕਹਿੰਦੇ ਸੀ ਵੀ ਦੂਜੇ ਆਪਣੇ ਹੈਗੇ ਅੰਦਰ ਬਾਰਾਂ ਜਣੇ, ਕਹਿੰਦੇ ਉਹਦੀ ਕੋਈ ਲੋੜ ਨਹੀਂ ਗੀ ਤੇ ਉਮੀਦਵਾਰ ਵਾਸਤੇ ਕੋਈ ਲੋੜ ਨਹੀਂ ਜੀ।
ਇਹਦੇ ਪਰ ਅਗਲਿਆਂ ਨੇ ਪੈਸੇ ਲਾਏ
ਤੇ ਉਸ ਤੋਂ ਬਾਅਦ ਜਦੋਂ ਮੈਂ ਅਗਲੇ ਗੇਟ ਤੇ ਗਿਆ, ਅਗਲੇ ਗੇਟ ਤੋਂ ਫੇਰ ਮੋੜਤਾ ਜੀ ਮੈਨੂੰ, ਤੇ ਫਿਰ ਮੈਂ ਬਾਹਰ ਹੋ ਕੇ ਬਹਿ ਗਿਆ ਇੱਥੇ।
ਜੀ ਜੀ, ਇੱਥੇ ਪ੍ਰਸ਼ਾਸਨ ਨਾਲ ਆਪਾਂ ਗੱਲ ਵੀ ਕਰ ਲੈਂਦੇ ਆ ਵੀ ਰੁਕਿਆ ਕਿਉਂ ਗਿਆ।
ਜੀ ਜੀ, ਗੱਲਬਾਤ ਕਰਾਂਗੇ।
ਚੋਣ ਲੜ ਰਿਹਾ, ਉਹਨਾਂ ਨੂੰ ਕਿਉਂ ਰੋਕ ਦਿੱਤਾ ਗਿਆ?
ਕੋਈ ਪ੍ਰੂਫ ਤਾਂ ਦਿਖਾਵੇ ਨਾ ਉਮੀਦਵਾਰ ਹੈ ਜੀ।
ਪ੍ਰੂਫ ਕੀ ਚਾਹੀਦਾ? ਉਹ ਕਹਿੰਦਾ ਆਧਾਰ ਕਾਰਡ ਮੇਰੇ ਕੋਲ ਹੈਗਾ।
ਆਧਾਰ ਕਾਰਡ ਨਾਲ ਕਿਵੇਂ ਪ੍ਰੂਫ ਹੋ ਜਾਊਗਾ ਵੀ ਕੈਂਡੀਡੇਟ ਹੋ?
ਜੀ।
ਉਹਦੇ ਨਾਲ ਪ੍ਰੂਫ ਨਹੀਂ ਹੁੰਦਾ ਨਾ ਕੈਂਡੀਡੇਟ ਆਧਾਰ ਕਾਰਡ ਨਾਲ, ਤੁਹਾਨੂੰ ਵੀ ਪਤਾ ਇਹ ਚੀਜ਼ ਜਦੋਂ ਪ੍ਰੂਫ ਦਿਖਾਊਗਾ ਅਸੀਂ ਜਾਣ ਦਿੰਦੇ ਕਿ ਹਰ ਇੱਕ ਨੂੰ ਜਾਣਦੇ ਰਹੇ, ਜਿਹੜਾ ਆਧਾਰ ਕਾਰਡ ਆਧਾਰ ਕਾਰਡ ਦੇ ਬੇਸ ਤੇ ਨਹੀਂ ਜਾਣ ਦਿੰਦੇ ਸੀ ਇਕੱਲਾ।
ਜੀ।
ਏਜੰਟ ਉਹਨਾਂ ਨੂੰ ਕਿਹੜਾ ਜਾਣ ਦੇ ਰਹੇ ਆ ਜੀ ਇਹ?
ਪ੍ਰੂਫ ਦਿਖਾਓ ਨਾ
ਬਾਈ ਜੀ, ਤੁਹਾਨੂੰ ਇੱਥੋਂ ਟੱਪ ਜਾਂਦੇ ਆ।
ਆਰਓ ਵੱਲੋਂ।
ਇਹਨਾਂ ਨੇ ਪਤਾ ਕੀ ਆ ਜੀ, ਇਹਨਾਂ ਨੇ ਬਣਾਏ ਆ ਬਾਰਾਂ ਬਾਰਾਂ ਏਜੰਟ ਇੱਕ ਪਾਰਟੀ ਮਗਰ ਜੀ, ਪਰ ਜੇ ਬਲਾਕ ਸੰਮਤੀਆਂ ਆਪਣੇ ਸ਼ਾਇਦ ਅਠਾਰਾਂ ਕਿ ਉੱਨੀ ਆ ਜੀ, ਠੀਕ ਹੈ ਜੀ, ਅਠਾਰਾਂ ਨਾਲ ਜ਼ਿਲ੍ਹਾ ਪ੍ਰੀਸ਼ਦ ਵੀ ਆ ਜੀ। ਕਹਿੰਦੇ ਇੱਕ ਪਾਰਟੀ ਤੋਂ ਬਾਰਾਂ ਬੰਦੇ ਹੀ ਅੰਦਰ ਜਾਣਗੇ ਜੀ। ਇਹ ਕੀ ਚੱਕਰ ਹੈ ਜੀ? ਜਿਹੜਾ ਮੰਨ ਕੇ ਚੱਲੋ ਇੱਕ ਬਲਾਕ ਸੰਮਤੀ ਮੈਂਬਰ, ਉਹਦੇ ਨਾਲ ਕਾਊਂਟ ਜਾਂ ਕਾਊਂਟਿੰਗ ਏਜੰਟ ਨੂੰ ਭੇਜ ਦਿਓ ਜਾਂ ਬਲਾਕ ਸੰਮਤੀ ਮੈਂਬਰ ਨੂੰ ਭੇਜ ਦਿਓ।
ਇੱਥੇ ਬੰਦੇ ਅਸੀਂ ਅਸੀਂ ਵੀ ਅੱਗੇ ਜਾ ਕੇ ਆਏ ਆ, ਮੈਂ ਵੀ ਕਾਊਂਟਿੰਗ ਏਜੰਟ ਆ, ਇਹਨਾਂ ਨੇ ਬਾਹਰ ਕੱਢਤਾ। ਕਹਿੰਦੇ ਜੀ ਅਖੇ ਅ, ਇੱਕ ਪਾਰਟੀ ਦੇ ਮੰਨ ਕੇ ਚਲੋ ਬਾਰਾਂ ਬੰਦੇ ਹੀ ਅੰਦਰ ਬੈਠਣਗੇ ਜੀ, ਬਾਕੀ ਬੰਦੇ ਨਹੀਂ ਬੈਠ ਸਕਦੇ। ਇਹ ਪਹਿਲੀ ਵਾਰ, ਪਹਿਲਾਂ ਤਾਂ ਕਦੇ ਸੁਣੀ ਨਹੀਂ ਇਹ ਗੱਲ ਜੀ, ਅੱਜ ਤੱਕ ਹੀ ਆਪਾਂ ਜੀ।
ਜਿਹੜੇ ਤੁਸੀਂ ਏਜੰਟਾਂ ਦੀ ਗੱਲ ਕਰਦੇ ਆ, ਉਹਨਾਂ ਦੀ ਲਿਸਟ ਵੀ ਹੋਊਗੀ ਅੰਦਰ, ਉਮੀਦਵਾਰਾਂ ਦੀ ਲਿਸਟ ਵੀ ਹੋਊਗੀ ਅੰਦਰ?
ਬਾਈ ਜੀ, ਇਹਨਾਂ ਨੇ ਉਹ ਨਹੀਂ ਪਤਾ ਕਿ ਹੈਗੀ ਆ ਜਾਂ ਨਹੀਂ ਹੈਗੀ। ਇਹਨਾਂ ਨੇ ਇਹ ਕਿਹਾ ਜਦੋਂ ਸਵੇਰ ਉੱਥੇ ਅੰਦਰ ਵਾੜੇ ਆ, ਕਹਿੰਦੇ ਵੀ ਬਾਰਾਂ ਬੰਦੇ ਹੀ ਇੱਕ ਪਾਰਟੀ ਦੇ ਜਾਣਗੇ, ਵੀ ਇੱਕ ਜੇ ਮੰਨ ਆਪਾਂ ਅਠਾਰਾਂ ਬੰਦੇ ਦਾ ਸ਼ਾਇਦ ਜਿਹੜੀ ਜੈਤੋ ਦੀ ਬਲਾਕ ਸਮਿਤੀ ਹੈ, ਮੈਨੂੰ ਪੂਰਾ ਤਾਂ ਪਤਾ ਨਹੀਂ, ਅਠਾਰਾਂ ਜਾਂ ਜ਼ੋਨ ਆ, ਸੌਰੀ, ਬਲਾਕ ਸਮਿਤੀਆਂ ਜੋ ਅਠਾਰਾਂ ਜਾਂ ਉੱਨੀ ਆ ਜੀ, ਤੇ ਨਾਲ ਚਾਰ ਜ਼ਿਲ੍ਹਾ ਪ੍ਰੀਸ਼ਦ ਆ ਜੀ, ਉਹਦੇ ਚੋਂ ਬਾਰਾਂ ਬੰਦੇ ਹੀ ਅੰਦਰ ਜਾਣ ਦਿੱਤੇ ਆ ਜੀ ਇੱਕ ਪਾਰਟੀ ਦੇ, ਬਾਕੀ ਨੂੰ ਕਹਿੰਦੇ ਬਾਹਰ ਜਾਓ ਜੀ।
ਜੀ।
ਹਾਂਜੀ।